ਦੋ ਘਰ ਵੀਡੀਓ 'ਚ ਆਪਾਂ ਵਿਕਾਊ ਲੈ ਕੇ ਪਹੁੰਚੇ ਹਾਂ ਜੀ। ਇੱਕ ਦਾ ਰੇਟ ਛੇ ਲੱਖ ਤੇ ਪੱਚੀ ਹਜ਼ਾਰ ਰੁਪਿਆ ਮਾਲਕ ਨੇ ਮੰਗਿਆਗਾ ਤੇ ਦੂਜੇ ਦਾ ਰੇਟ ਤੁਹਾਨੂੰ ਵੀਡੀਓ 'ਚ ਪਤਾ ਲੱਗ ਜੂਗਾ ਜੀ। ਤੇ ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਜਿਹੜੀ ਕੋਠੀ, ਘਰ, ਮਕਾਨ ਜਿਹੜਾ ਵੀ ਕੁਛ ਤੁਸੀਂ ਵੇਚਣਾ, ਇੱਕ ਵੀਡੀਓ, ਜਾਣਕਾਰੀ, ਫੋਟੋ ਆਪਣੇ ਕੋਲੇ, ਬਸ ਆਪਣੇ ਨੰਬਰ ਤੇ ਭੇਜੋ ਜੀ। ਜਿਹੜਾ ਆਪਾਂ ਪਹਿਲਾ ਘਰ ਲੈ ਕੇ ਪਹੁੰਚੇ ਹਾਂ, ਇਹਦੀ ਆਪਾਂ ਸਾਰੀ ਗੱਲਬਾਤ ਵੀ ਕਰਦੇ ਹਾਂ ਜੀ। ਵੀਡੀਓ ਇੱਕ ਵਾਰੀ ਤੁਸੀਂ ਚੈੱਕ ਕਰੋ, ਬਾਹਰੋਂ ਤੁਸੀਂ ਦੇਖੋ ਜੀ ਤੇ ਅੰਦਰੋਂ ਜਦੋਂ ਤੁਸੀਂ ਇਸ ਘਰ ਨੂੰ ਦੇਖੋਗੇ, ਦੇਖਦੇ ਰਹਿ ਜਾਓਗੇ। ਸਾਰੇ ਘਰ ਦੇ ਅੰਦਰ ਉੱਤੇ ਤੋਂ ਲੈ ਕੇ ਛੱਤ ਤੋਂ ਥੱਲੇ ਤੱਕ ਮਾਲਕ ਨੇ ਕੰਧਾਂ ਤੇ ਟਾਈਲਾਂ ਲਵਾ ਰੱਖੀਆਂ ਅੰਦਰੋਂ ਸਾਰੇ ਕਿਤੇ। ਬਾਕੀ ਤੁਸੀਂ ਇੱਕ ਵਾਰੀ ਚੈੱਕ ਕਰਿਓ ਜ਼ਰੂਰ, ਵੀਡੀਓ ਨੂੰ ਛੱਡਿਓ ਨਾ ਜੀ। ਜੇ ਆਪਾਂ ਇਸ ਘਰ ਦੀ ਗੱਲ ਕਰੀਏ, ਜਗ੍ਹਾ ਦੀ ਗੱਲ ਕਰੀਏ ਤਾਂ ਟੋਟਲ ਆਪਾਂ ਨੂੰ ਚਾਰ ਬਿਸਵੇ ਥਾਂ ਇਹ ਦੇਖਣ ਨੂੰ ਮਿਲੂਗੀ। ਚਾਰ ਬਿਸਵੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਤੇ ਵੀਡੀਓ ਦੀ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਜੀ। ਜਿਹੜਾ ਤੁਸੀਂ ਇਹ ਦੇਖ ਰਹੇ ਹੋ ਜੀ, ਇਹ ਬਾਹਰਲੀ ਸਾਈਡ ਵਾਲਾ ਬਾਥਰੂਮ ਹੈ ਤੇ ਇਹਦਾ ਜਿਹੜਾ ਕੰਮ ਹੈਗਾ ਪੈਂਡਿੰਗ ਦੇ ਵਿੱਚ ਪਿਆ ਹੈਗਾ, ਕੰਮ ਕਰਵਾਉਣ ਵਾਲਾ ਪਿਆ ਹੈਗਾ। ਮਾਲਕ ਕਹਿੰਦੇ ਨੇ ਵੀ ਅਸੀਂ ਆਪੇ ਸਾਰਾ ਕੰਮ ਕਰਵਾ ਕੇ ਦੇਵਾਂਗੇ, ਜਿਹੜਾ ਕੁਝ ਵੀ ਹੈਗਾ ਕਰਵਾਉਣ ਵਾਲਾ। ਬਾਕੀ ਬਾਹਰਲੀ ਸਾਈਡ ਆਪਾਂ ਨੂੰ ਇੱਕ ਰਸੋਈ ਦੇਖਣ ਨੂੰ ਮਿਲੂਗੀ, ਰਸੋਈ ਆਪਾਂ ਨੂੰ ਵਧੀਆ ਮਿਲ ਜੂਗੀ। ਟਾਈਲਾਂ ਦਾ ਕੰਮ ਤੁਸੀਂ ਚੈੱਕ ਕਰੋ ਜੀ, ਵਧੀਆ ਟਾਈਲਾਂ ਲੱਗੀਆਂ ਹੋਈਆਂ ਸੀ, ਵਧੀਆ ਰਸੋਈ ਹੈ ਜੀ। ਗੱਲਬਾਤ ਵਧੀਆ ਜਿੰਨੀ ਵੀ ਮਾਲਕ ਨੇ ਕੀਤੀ ਹੋਈ ਆ। ਤੇ ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ ਜੀ ਕਿੰਨੀ ਜਗ੍ਹਾ ਤੇ ਘਰ ਤੁਸੀਂ ਦੇਖਿਓ ਜੀ, ਤੁਹਾਨੂੰ ਘਰ ਪਸੰਦ ਆਊਗਾ। ਜੋੜੀਆਂ ਦਾ ਕੰਮ ਬਹੁਤ ਵਧੀਆ ਮਾਲਕ ਨੇ ਕਰਵਾਇਆ ਹੋਇਆ। ਬਾਕੀ ਘਰ ਦੇ ਮੂਹਰੇ ਫਰੰਟ ਦੇ ਵਿੱਚ ਤੁਸੀਂ ਦੇਖ ਲਓ ਜੀ, ਕਾਫੀ ਆਪਾਂ ਨੂੰ ਸਪੇਸ ਦੇਖਣ ਨੂੰ ਮਿਲੂਗੀ। ਤੇ ਅੰਦਰ ਆਪਾਂ ਹੁਣ ਚੱਲਦੇ ਹਾਂ ਜੀ, ਤੁਹਾਨੂੰ ਮੈਂ ਲੈ ਕੇ ਚੱਲਦਾ, ਤੁਸੀਂ ਇੱਕ ਵਾਰੀ ਚੈੱਕ ਕਰੋ ਜੀ। ਜਿਹੜਾ ਲੋਬੀ ਦਾ ਆਪਾਂ ਨੂੰ ਗੇਟ ਮਿਲੂਗਾ, ਡਬਲ ਪੱਲੇ ਆਪਾਂ ਨੂੰ ਮਿਲ ਜਾਣਗੇ, ਇੱਕ ਤਾਂ ਜਾਲੀ ਵਾਲਾ ਤੇ ਇੱਕ ਆਪਣਾ ਨੋਰਮਲ ਜੀ। ਤੇ ਜਿੰਨੇ ਪੱਲੇ ਲੱਗੇ ਹੋਏ ਨੇ, ਜਿੰਨੇ ਗੇਟ ਲੱਗੇ ਹੋਏ ਨੇ, ਵਧੀਆ ਡਿਜ਼ਾਈਨਿੰਗ ਲੱਗੇ ਹੋਏ ਨੇ। ਤੇ ਕੰਮ ਤੁਸੀਂ ਚੈੱਕ ਕਰੋ ਜੀ, ਲੋਬੀ ਆਪਾਂ ਨੂੰ ਵਧੀਆ ਮਿਲ ਜੂਗੀ, ਨਾ ਜ਼ਿਆਦਾ ਵੱਡੀ ਹੈ ਤੇ ਨਾ ਜ਼ਿਆਦਾ ਛੋਟੀ ਹੈ ਜੀ। ਕੰਧਾਂ ਤੇ ਜਿੰਨਾ ਤੁਸੀਂ ਕੰਮ ਦੇਖ ਰਹੇ ਹੋ, ਟਾਈਲਾਂ ਦਾ ਕੰਮ ਬਹੁਤ ਵਧੀਆ ਸੋਹਣਾ ਮਾਲਕ ਨੇ ਕਰਵਾਇਆ ਹੋਇਆ। ਲਾਈਟਿੰਗ ਦਾ ਸਾਰਾ ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ ਜੀ, ਰੰਗ ਦੀ ਲੋੜ ਨਹੀਂ ਪੈਂਦੀ ਸਾਰੀ ਉਮਰ ਹੀ। ਬਾਕੀ ਉੱਪਰੋਂ ਦੇਖੋ ਜੀ, ਸਾਰਾ ਪੀਓਪੀ ਦਾ ਕੰਮ ਕਰਵਾਇਆ ਹੋਇਆ। ਜਿੰਨਾ ਕੰਮ ਵੀ ਮਾਲਕ ਨੇ ਕਰਵਾ ਰੱਖਿਆ, ਬਹੁਤ ਸ਼ੌਂਕ ਨਾਲ ਕਰਵਾਇਆ ਹੋਇਆ। ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਇਹ ਘਰ ਪਸੰਦ ਆ ਗਿਆ ਹੋਊਗਾ। ਜੇ ਪਸੰਦ ਆਇਆ ਇਹ ਘਰ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਲਾਈਕ ਦਾ ਬਟਨ ਹੈ, ਜ਼ਰੂਰ ਦੱਬ ਦਿਓ ਜੀ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਹੈ ਜੀ, ਉਹਨੂੰ ਜ਼ਰੂਰ ਦੱਬ ਦਿਓ ਆਪਣੀ ਆਉਣ ਵਾਲੀ ਹਰ ਰੋਜ਼ ਵੀਡੀਓ ਦੇਖਣ ਵਾਸਤੇ। ਬਾਕੀ ਜਿਹੜਾ ਇਹ ਬੈੱਡਰੂਮ ਤੁਸੀਂ ਦੇਖ ਰਹੇ ਹੋ ਜੀ, ਇਹਦੇ ਨਾਲ ਅਟੈਚ ਆਪਾਂ ਨੂੰ ਬਾਥਰੂਮ ਵੀ ਦੇਖਣ ਨੂੰ ਮਿਲੂਗਾ। ਬਾਥਰੂਮ ਦਾ ਕੰਮ ਦੇਖੋ ਜੀ, ਬੜੇ ਸ਼ੌਂਕ ਨਾਲ ਮਾਲਕ ਨੇ ਕਰਵਾਇਆ ਹੋਇਆ। ਟਾਈਲਾਂ ਦਾ ਕੰਮ ਜਿੰਨਾ ਹੋਇਆਗਾ ਬਹੁਤ ਵਧੀਆ ਮਾਲਕ ਨੇ ਕਰਵਾ ਰੱਖਿਆ। ਆਪਾਂ ਦੇਖਦੇ ਹਾਂ ਜੀ, ਬਾਥਰੂਮ ਦੇ ਵਿੱਚ ਟਾਈਲਾਂ ਜਿਹੜੀਆਂ ਲੱਗੀਆਂ ਹੁੰਦੀਆਂ ਜ਼ਿਆਦਾਤਰ ਛੇ ਤੋਂ ਸੱਤ ਫੁੱਟ ਤੱਕ ਲੱਗੀਆਂ ਹੁੰਦੀਆਂ, ਪਰ ਇਹਨਾਂ ਨੇ ਉੱਪਰ ਛੱਤ ਤੱਕ ਹੀ ਲਵਾ ਰੱਖੀਆਂ ਸੀ।
ਬਾਕੀ ਸੈਕਿੰਡ ਵਾਲਾ ਬੈੱਡਰੂਮ ਚੈੱਕ ਕਰੋ ਜੀ, ਇਹ ਵੀ ਆਪਾਂ ਨੂੰ ਪੂਰਾ ਵਧੀਆ ਮਿਲ ਜੂਗਾ। ਪਿਛਲਾ ਬੈੱਡਰੂਮ ਵੀ ਪੂਰਾ ਸੋਹਣਾ ਸੀਗਾ ਤੇ ਖੁੱਲ੍ਹੇ ਡੁੱਲੇ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲ ਜਾਣਗੇ। ਜੇ ਆਪਾਂ ਇਸ ਘਰ ਦੀ ਗੱਲ ਕਰੀਏ ਜੀ ਤਾਂ ਆਪਾਂ ਨੂੰ ਜਿਹੜਾ ਇਹ ਘਰ ਮਿਲੂਗਾ ਜੀ, ਮੜੋਲੀ ਕਲਾਂ ਇਹਨਾਂ ਦਾ ਪਿੰਡ ਹੈ ਜੀ। ਪਿੰਡ ਦਾ ਨਾਮ ਹੈ ਮੜੋਲੀ ਕਲਾਂ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜੀ ਤਾਂ ਪਿੰਡ ਦੇ ਵਿੱਚ ਇਹ ਘਰ ਵਧੀਆ ਬਣਿਆ ਹੋਇਆ ਜੀ। ਜੇ ਆਪਾਂ ਨੀਅਰ ਸ਼ਹਿਰ ਦੀ ਗੱਲ ਕਰੀਏ ਤਾਂ ਮੋਰਿੰਡਾ ਇਹਨਾਂ ਨੇ ਦੱਸਿਆਗਾ। ਮੋਰਿੰਡਾ ਜਿਹੜਾ ਸ਼ਹਿਰ ਹੈ ਇਹਨਾਂ ਤੋਂ ਕੋਈ ਜ਼ਿਆਦਾ ਨਹੀਂ ਹੈਗਾ ਜੀ, ਬਿਲਕੁਲ ਨਜ਼ਦੀਕ ਹੀ ਹੈ ਜੀ। ਮੜੋਲੀ ਕਲਾਂ ਚੰਡੀਗੜ੍ਹ ਰੋਡ ਤੇ ਪੈ ਜਾਂਦਾ ਸ਼ਹਿਰ ਮੋਰਿੰਡਾ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਵੀ ਸਕਦੇ ਹੋ ਜੀ। ਬਾਕੀ ਕੀ ਕੁਝ ਬਣਿਆ ਹੋਇਆ, ਕਿਵੇਂ ਕੁਝ ਬਣਿਆ ਸੀਗਾ, ਉਹ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਹੀ ਲਿਆ ਸੀ। ਬਾਕੀ ਇਹਨਾਂ ਨੇ ਵੀਡੀਓ ਜਿਹੜੀ ਬਣਾ ਕੇ ਭੇਜੀ ਆ, ਬਹੁਤ ਵਧੀਆ ਆਪਣੇ ਕੋਲੇ ਵੀਡੀਓ ਬਣਾ ਕੇ ਭੇਜੀ ਆ। ਉੱਪਰ ਦਾ ਸਾਰਾ ਕੁਝ ਇਹਨਾਂ ਨੇ ਦਿਖਾਇਆਗਾ ਤੇ ਅੰਦਰੋਂ ਤੁਸੀਂ ਦੇਖ ਹੀ ਰਹੇ ਹੋ ਜੀ ਵੀਡੀਓ ਸਾਰੀ ਵਧੀਆ। ਥੱਲੇ ਆਪਾਂ ਨੂੰ ਟਾਈਲਾਂ ਦਾ ਕੰਮ ਮਿਲ ਜੂਗਾ ਜੀ ਤੇ ਟਾਈਲਾਂ ਜਿੰਨੀਆਂ ਲੱਗੀਆਂ ਹੋਈਆਂ ਸੀ ਵਧੀਆ ਕੁਆਲਿਟੀ ਦੀਆਂ ਇਹਨਾਂ ਨੇ ਲਵਾਈਆਂ ਹੋਈਆਂ। ਜੇ ਆਪਾਂ ਗੱਲ ਕਰੀਏ ਇਸ ਘਰ ਦੀ ਤਾਂ ਮਾਲਕ ਕਹਿੰਦੇ ਨੇ ਸਾਡੇ ਪੈਸੇ ਬਹੁਤ ਲੱਗੇ ਨੇ, ਕੰਮ ਸਾਰਾ ਰੀਝਾਂ ਨਾਲ ਕਰਵਾਇਆ ਹੋਇਆ ਤੇ ਮਾਲਕ ਕਹਿੰਦੇ ਵੀ ਅਸੀਂ ਵੇਚਣ ਵਾਸਤੇ ਤਾਂ ਨਹੀਂ ਬਣਾਇਆ ਸੀਗਾ, ਕੰਮ ਵੀ ਸ਼ੌਂਕ ਨਾਲ ਕਰਵਾਇਆ ਹੋਇਆ। ਮਾਲਕ ਕਹਿੰਦੇ ਤੁਸੀਂ ਆਪ ਹੀ ਦੇਖ ਲਓ, ਬਾਕੀ ਮਜਬੂਰੀ ਪੈ ਗਈ ਤਾਂ ਕਰਕੇ ਮਾਲਕ ਕਹਿੰਦੇ ਵੀ ਸਾਨੂੰ ਵੇਚਣਾ ਪੈ ਰਿਹਾ ਗਾ ਤੇ ਪੰਤਾਲੀ ਲੱਖ ਰੁਪਈਆ ਮਾਲਕ ਨੇ ਰੇਟ ਕਿਹਾ ਹੈਗਾ। ਬਾਕੀ ਤੁਸੀਂ ਮਾਲਕ ਨਾਲ ਆਪ ਹੀ ਗੱਲ ਕਰ ਲਿਓ ਜੀ ਜਿਹੜੀ ਵੀ ਕਰਨੀ ਹੈ। ਜਿਹੜਾ ਕੁਛ ਮਾਲਕ ਨੇ ਦੱਸਿਆਗਾ ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ। ਮਾਲਕ ਨੇ ਆਪਦਾ ਮੋਬਾਈਲ ਨੰਬਰ ਜਿਹੜਾ ਦਿੱਤਾਗਾ ਉਹ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ, ਨੱਬੇ ਪੰਜ ਸੌ ਬਾਹਠ ਤੇਈ ਦੋ ਸੌ ਅੱਸੀ, ਨੱਬੇ ਪੰਜ ਸੌ ਬਾਹਠ ਤੇਈ ਦੋ ਸੌ ਅੱਸੀ। ਗੱਲ ਕਰਨੀ ਹੈ ਜਿਹੜੀ ਵੀ ਕਰਨੀ ਹੈ, ਕੁਛ ਵੀ ਤੁਸੀਂ ਪੁੱਛਣਾ, ਘਰ ਬਾਰੇ ਕੋਈ ਗੱਲ ਕਰਨੀ ਹੈ ਤਾਂ ਮਾਲਕ ਨਾਲ ਤੁਸੀਂ ਆਪ ਗੱਲ ਕਰ ਲਿਓ ਜੀ। ਬਾਕੀ ਮੈਨੂੰ ਦੱਸੋ ਜੀ ਕਮੈਂਟ ਕਰਕੇ ਤੁਹਾਨੂੰ ਘਰ ਕਿਵੇਂ ਦਾ ਲੱਗਿਆ, ਵਧੀਆ ਲੱਗਿਆ ਘਰ, ਪਸੰਦ ਆਇਆ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਤੇ ਪਹਿਲੇ ਘਰ ਦੀ ਤੁਸੀਂ ਵੀਡੀਓ ਦੇਖ ਲਈ, ਸਾਰੀ ਜਾਣਕਾਰੀ ਤੁਹਾਨੂੰ ਮੈਂ ਵੀਡੀਓ 'ਚ ਦੇ ਹੀ ਦਿੱਤੀ ਸੀ। ਹੁਣ ਆਪਾਂ ਸੈਕਿੰਡ ਘਰ ਦੀ ਗੱਲ ਕਰਾਂਗੇ, ਜਿਹੜਾ ਨੰਬਰ ਦੋ ਤੇ ਆਪਾਂ ਘਰ ਲੈ ਕੇ ਪਹੁੰਚੇ ਹਾਂ, ਉਹਦੀ ਆਪਾਂ ਸਾਰੀ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ ਜੀ। ਤੇ ਪਹਿਲੀ ਵਾਰ ਪਹੁੰਚੇ ਹੋ ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇ ਤੁਸੀਂ ਆਪਣੀ ਵੀਡੀਓ ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਵੀ ਐਡ ਕਰਵਾਉਣੀ ਹੈ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਹੈ, ਚਾਹੇ ਤੁਹਾਡੇ ਯਾਰ ਮਿੱਤਰ ਕੋਲੇ ਹੈ, ਕੋਈ ਰਿਸ਼ਤੇਦਾਰ ਕੋਲੇ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ। ਵੀਡੀਓ ਜਾਣਕਾਰੀ ਫੋਟੋਆਂ ਆਪਣੇ ਕੋਲੇ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਛੇਤੀ ਤੋਂ ਛੇਤੀ ਆਪਾਂ ਐਡ ਲਾ ਦੇਵਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ। ਬਸ ਭੇਜ ਦਿਆ ਕਰੋ ਵੀਡੀਓ ਵਧੀਆ ਬਣਾ ਕੇ, ਬਿਲਕੁਲ ਆਰਾਮ ਨਾਲ ਫੋਨ ਨੂੰ ਹਿੱਲਣ ਨਾ ਦਿਆ ਕਰੋ। ਘੱਟੋ ਘੱਟ ਪੰਜ ਤੋਂ ਛੇ ਮਿੰਟ ਦੀ ਵੀਡੀਓ ਤਾਂ ਹੋਵੇ ਹੀ ਹੋਵੇ ਜੀ। ਗੱਲ ਕਰਦੇ ਹਾਂ ਜੀ ਆਪਾਂ ਸੈਕਿੰਡ ਘਰ ਦੀ, ਜਿਹੜਾ ਨੰਬਰ ਦੋ ਤੇ ਆਪਾਂ ਘਰ ਲੈ ਕੇ ਪਹੁੰਚੇ ਹਾਂ। ਤੇ ਮਾਲਕ ਕਹਿੰਦੇ ਨੇ ਪੂਰਾ ਵਧੀਆ ਘਰ ਹੈਗਾ।
ਤੇ ਘਰ ਵੇਚਣਾ ਹੈਗਾ ਤੇ ਇਹਨਾਂ ਨੂੰ ਵੀ ਮਜਬੂਰੀ ਹੈ ਜੀ, ਮਜਬੂਰੀ ਕਰਕੇ ਵੇਚਣਾ ਹੈਗਾ। ਜਿਹੜਾ ਇਹ ਘਰ ਹੈ ਜੀ, ਮਾਲਕ ਨੇ ਸੇਲ ਕਰਨਾ ਤੇ ਮਾਲਕ ਕਹਿੰਦੀ ਹੈ ਵੀ ਘਰ ਵਧੀਆ ਬਣਿਆ ਹੋਇਆ, ਜੇ ਛੋਟੀ ਫੈਮਿਲੀ ਹੈ ਤਾਂ ਉਹਦੇ ਵਾਸਤੇ ਤਾਂ ਪੂਰਾ ਵਧੀਆ ਹੈਗਾ। ਤੇ ਮਾਲਕ ਕਹਿੰਦੇ ਵੀ ਸਾਡੀ ਐਡ ਛੇਤੀ ਤੋਂ ਛੇਤੀ ਕਰ ਦਿਓ, ਸਾਨੂੰ ਮਜਬੂਰੀ ਹੈ, ਤਾਂ ਕਰਕੇ ਆਪਾਂ ਤੁਹਾਡੇ ਖਾਤਰ ਇਹ ਲੈ ਕੇ ਪਹੁੰਚੇ ਹਾਂ ਜੀ। ਜੇ ਆਪਾਂ ਇਸ ਘਰ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਇਹਨਾਂ ਨੇ ਛੇ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਕਹੀ ਹੈ ਜੀ। ਮਾਲਕ ਕਹਿੰਦੇ ਨੇ ਮੌਕੇ ਤੇ ਹੋਰ ਵੀ ਰੇਟ ਕਰ ਲਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਨਾ ਕੋਈ ਰੇਟ 'ਚ ਨਾ ਕੋਈ ਘਰ 'ਚ। ਵਧੀਆ ਘਰ ਹੈ ਜੀ, ਵਧੀਆ ਮਾਲਕ ਨੇ ਬਣਾਇਆ ਹੋਇਆ ਤੇ ਵਧੀਆ ਤੁਹਾਡੇ ਸਾਹਮਣੇ ਹੈ ਜੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ। ਇਹਨਾਂ ਦਾ ਜਿਹੜਾ ਏਰੀਆ ਸੀ ਤਾਂ ਸੁਨਾਮ ਹੈ ਤੇ ਜ਼ਿਲ੍ਹਾ ਸੰਗਰੂਰ ਹੈ ਤੇ ਮੋਬਾਈਲ ਨੰਬਰ ਬਾਹਠ ਅੱਠ ਸੌ ਦੋ ਬਾਈ ਤਿੰਨ ਸੌ ਅਠਵੰਜਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਮਾਲਕ ਨਾਲ ਸਿੱਧੀ ਤੁਸੀਂ ਕਰ ਸਕਦੇ ਹੋ, ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਜੀ। ਜੇ ਤੁਹਾਨੂੰ ਇਹ ਘਰ ਪਸੰਦ ਆਇਆ ਜੀ, ਜਿਹੜੀ ਸਕਰੀਨ ਤੇ ਵੀਡੀਓ ਚੱਲ ਰਹੀ ਹੈ, ਇਹਨਾਂ ਦੇ ਮਾਲਕ ਨਾਲ ਗੱਲ ਕਰ ਲਿਓ ਜੀ। ਜੇ ਪਿੱਛੇ ਜਿਹੜਾ ਸਾਰਾ ਟਾਈਲਾਂ ਵਾਲਾ ਘਰ ਸੀਗਾ ਉਹ ਪਸੰਦ ਆਇਆ ਤਾਂ ਉਹਨਾਂ ਦੇ ਮਾਲਕ ਨਾਲ ਗੱਲ ਕਰ ਲਿਓ ਜੀ। ਨੰਬਰ ਸਹੀ ਲਾਇਓ ਜੀ, ਉਹਨਾਂ ਦੇ ਮਾਲਕ ਦਾ ਨੰਬਰ ਹੋਰ ਹੈ ਜੀ, ਇਹਨਾਂ ਦੇ ਮਾਲਕ ਦਾ ਨੰਬਰ ਹੋਰ ਹੈ ਤੇ ਅਲੱਗ-ਅਲੱਗ ਥਾਵਾਂ ਤੇ ਦੋਵੇਂ ਘਰ ਨੇ ਇਹ, ਉਹ ਕਿਸੇ ਹੋਰ ਥਾਂ ਤੇ ਹੈ, ਇਹ ਕਿਸੇ ਹੋਰ ਥਾਂ ਤੇ ਹੈ। ਸਹੀ ਚੈੱਕ ਕਰਕੇ ਜੀ ਪੂਰੀ ਤਰ੍ਹਾਂ ਫੇਰ ਗੱਲ ਕਰਿਓ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਜੀ ਆਪਾਂ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।